ਅਸੀਂ ਪਿੰਡ ਜੱਲੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਿਲਕੁਲ ਸਤਲੁਜ ਦੇ ਦਰਿਆ ਦੇ ਕੰਢੇ ਤੇ, ਜਿੱਥੇ ਸਤਲੁਜ ਬਿਆਸ ਦੋਵੇਂ ਨਈਆਂ ਜਾਂਦੀਆਂ, ਉਹਦੇ ਕੰਢੇ ਖੜੇ ਆ। ਇੱਥੋਂ 18 ਕਿਲੋਮੀਟਰ ਦੇ ਕਰੀਬ ਪਾਕਿਸਤਾਨ ਦਾ ਬਾਰਡਰ ਹੈ, ਇੱਧਰ ਫਿਰੋਜ਼ਪੁਰ ਆ। ਅਸੀਂ ਬਿਲਕੁਲ ਮਾਝੇ ਤੋਂ ਦੂਸਰੇ ਬੰਨੇ, ਉਲਟ ਬੰਨੇ ਖੜੇ ਆ ਮਾਲਵੇ। ਇਹ ਜਿਹੜਾ ਬਹੁਤ ਇਲਾਕਾ ਪ੍ਰਭਾਵਿਤ ਵਾ, ਇੱਥੇ ਤਕਰੀਬਨ ਸਾਰੇ ਦਾ ਸਾਰਾ ਜਿਹੜਾ ਝੋਨੇ ਦੀ ਫਸਲ ਆ ਬਰਬਾਦ ਹੋ ਚੁੱਕੀ ਆ। ਇੱਥੋਂ ਤੱਕ ਕਿ ਇਹ ਸਾਡੇ ਪਿੰਡ ਦੇ, ਇਸ ਪਿੰਡ ਦੇ ਜੱਲੋਕੇ ਦੇ ਸਰਪੰਚ ਨੇ ਚੈਂਚਲ ਸਿੰਘ, ਇਹਨਾਂ ਦੀ ਤਕਰੀਬਨ ਸਾਰੀ ਜ਼ਮੀਨ ਦਰਿਆ 'ਚ ਆ ਗਈ। ਇਹ ਸਰਵਣ ਸਿੰਘ ਨੇ, ਇਹਨਾਂ ਦੀ ਜ਼ਮੀਨ ਸਾਰੀ ਜਿਹੜੀ ਦਰਿਆ ਖਤਮ ਹੋ ਗਈ। ਅੱਜ ਜਿਹੜੀ ਅਸੀਂ ਇੱਥੇ ਪਹੁੰਚੇ ਆ, ਸਾਡੇ ਹਿੰਦੂ ਵੀਰ ਜੀ ਗੁਰਦੇਵ ਸਿੰਘ ਜੋ ਸਰਪੰਚ ਨੇ ਨਿੱਕੀਆਂ ਕੰਨੀਆਂ ਦੇ, ਦੂਸਰੇ ਵੀ ਸਰਪੰਚ ਆਏ ਨੇ, ਟੀਮ ਆ 13 13 13 13 ਦਾ ਭਾਵ ਵੀ ਪਰਮਾਤਮਾ ਇਹ ਜੋ ਕੁਛ ਹੈਗਾ 13। ਇਹ ਕਾਫੀ ਦੇਰ ਤੋਂ ਸਰਗਰਮ ਨੇ, ਲੋਕਾਂ ਦੀ ਜਿਹੜੇ ਪ੍ਰਭਾਵਿਤ ਨੇ, ਹੜ੍ਹ ਪੀੜਤ ਜਾਂ ਹੋਰ ਲੋਕ ਨੇ ਲੋੜਵੰਦ, ਉਹਨਾਂ ਦੀ ਹੈਲਪ ਕਰਦੇ ਨੇ। ਅੱਜ ਅਸੀਂ ਸਾਰੀ ਟੀਮ ਆਈ ਆ ਇੱਥੇ, ਇਹਨਾਂ ਨੂੰ ਪੁੱਛਿਆ, ਮੈਨੂੰ ਖੁਸ਼ੀ ਬੜੀ ਹੋਈ ਆ ਕਿ ਲੋਕ ਕਾਫੀ ਇਮਾਨਦਾਰ ਨੇ। ਇਹਨਾਂ ਨੇ ਕਿਹਾ ਵੀ ਸਾਨੂੰ ਹੋਰ ਕਿਸੇ ਦੀ ਚੀਜ਼ ਦੀ ਜ਼ਰੂਰਤ ਨਹੀਂ, ਸਾਨੂੰ ਡੀਜ਼ਲ ਦੇ ਦਿਓ। ਹੁਣ ਅਸੀਂ ਕੈਲਕੂਲੇਟ ਕੀਤਾ ਵਾ ਵੀ ਇੰਨੇ ਕੁ ਦਾ 1500 ਦਾ ਡੀਜ਼ਲ ਖਰਚ ਆਉਂਦਾ, 1500 ਦੀ ਖਾਦ ਹੁੰਦੀ ਹੈ, 1500 ਦਾ ਬੀਜ ਹੁੰਦਾ, ਮਤਲਬ 5000 ਦਾ ਖਰਚਾ ਖੇਤ ਮਗਰ। ਪਰ ਇਹਨਾਂ ਨੇ ਕਿਹਾ ਸਾਨੂੰ ਡੀਜ਼ਲ ਦੇ ਦਿਓ। ਇੱਥੇ 13 13 ਸੰਸਥਾ ਵੱਲੋਂ ਅੱਜ ਸਾਰਿਆਂ ਨੂੰ ਖੇਤ ਦੇ ਹਿਸਾਬ ਨਾਲ 15 ਲੀਟਰ ਡੀਜ਼ਲ ਦਿੱਤਾ ਜਾਣਾ, ਤਾਂ ਕਿ ਇਹ ਕੋਈ ਵੱਡੀ ਗੱਲ ਨਹੀਂ ਹੈ, ਛੋਟੀ ਜੀ ਮਾਮੂਲੀ ਜੀ ਸੇਵਾ ਵਾ, ਤਾਂ ਕਿ ਲੋਕ ਇਹਨਾਂ ਦੀ ਫਸਲ ਅਸੀਂ ਭਰਪਾਈ ਤਾਂ ਕਰ ਨਹੀਂ ਸਕਦੇ, ਜੋ ਨੁਕਸਾਨ ਹੋਇਆ ਤਾਂ ਸਰਕਾਰਾਂ ਦਾ ਵੱਸ ਵਾ, ਸਰਕਾਰਾਂ ਕਰ ਸਕਦੀਆਂ, ਪਰ ਮਨੁੱਖਤਾ ਦੇ ਆਧਾਰ ਤੇ ਅੱਜ ਜਿਹੜਾ ਇਹ ਟੈਂਕਰ ਆਏ ਹੋਏ ਨੇ ਡੀਜ਼ਲ ਦੇ, ਸਾਡੇ ਵੀਰ ਇਹ ਪਾ ਰਹੇ ਨੇ। ਮਿਣ ਮਿਣ ਕੇ ਲਿਸਟ ਤਿਆਰ ਕੀਤੀ ਹੋਈ ਹੈ ਸਾਰਿਆਂ ਇਹਨਾਂ ਦੇ ਪ੍ਰਬੰਧਕਾਂ ਨਾਲ। ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਇਕੱਠੇ ਹੋਏ ਆ, ਫਿਰ ਦਰਿਆ ਵੀ ਦਿਖਾਵਾਂਗੇ ਬਿਲਕੁਲ, ਜਿੱਦਾਂ ਦਰਿਆ ਨੇ ਸਾਰਾ ਕੁਝ ਜਿਹੜੀ ਜ਼ਮੀਨ ਆ ਰੋੜ ਦਿੱਤੀ ਆ। ਉਹ ਹੁਣ ਅਸੀਂ ਇਹ ਡੀਜ਼ਲ ਵੰਡਣ ਆਏ ਆ ਤੇ ਇਹ ਜਿਹੜੀ ਸੇਵਾਵਾਂ ਵਾ ਇਹ ਸਾਰੀਆਂ ਰਲ ਮਿਲ ਕੇ ਕੋਈ 5-10 ਪਿੰਡਾਂ ਦੇ ਸਾਡੇ ਕੰਨੀਆਂ ਵਾ, ਨਿੱਕੀਆਂ ਨਗਲਾਂ, ਵੱਡੀਆਂ ਨਗਲਾਂ, ਟੁੱਟਾਂ, ਢੰਡੋਵਾਲ, 10 ਦਾ ਪਿੰਡ ਆ, ਤੇ ਇਹ ਸਾਰੇ ਰਲ ਮਿਲ ਕੇ ਕਰਦੇ ਨੇ। ਮੇਰੀ ਬੇਨਤੀ ਹੈ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਜਾਂ NGO ਨੂੰ, ਉਹ ਖੁਦ ਆ ਕੇ ਇਸ ਇਲਾਕੇ ਦਾ ਕਿਸੇ ਜਿਹੜੇ ਵੀ ਇਲਾਕਾ ਉਹ ਸਿਲੈਕਟ ਕਰਨ, ਉਹਦਾ ਦੌਰਾ ਕਰਨ, ਪਿੰਡ ਦੇ ਸਿਆਣਿਆਂ ਬੰਦਿਆਂ ਨੂੰ ਪੁੱਛਣ, ਸਰਵੇਖਣ ਕਰਨ, ਵਾਕਿਆ ਇਹਨਾਂ ਇਹਨਾਂ ਦਾ ਆ ਬਰਬਾਦ ਹੋਈ ਚੀਜ਼ ਤੇ ਆਪਾਂ ਇਹਨਾਂ ਦੀ ਦੁਬਾਰਾ ਜਿੰਨੀ ਵੀ ਕਰ ਸਕਦੇ ਭਰਪਾਈ ਕਰਨੀ ਹੈ। ਇਹ ਜਿਹੜੀ ਕਣਕ ਬੀਜਣ ਲਈ 15 ਲੀਟਰ, ਤਾਂ ਇਹਨਾਂ ਨੇ ਕਿਹਾ ਵੀ ਜੇ ਤੁਸੀਂ ਸਾਨੂੰ ਜਿਹਨਾਂ ਦੀ ਰੇਤਾ ਪੈ ਗਈ ਜ਼ਮੀਨ, ਕਿਉਂਕਿ ਉਹ ਸੌਖੀ ਨਹੀਂ, ਸਾਨੂੰ ਵੀ ਪਤਾ 30 ਲੀਟਰ ਦਾ ਵੀ ਰੇਤਾ ਪਰੇ ਨਹੀਂ ਹਟਣੀ, ਬਹੁਤ ਔਖਾ ਕੰਮ ਆ। ਉਹ ਇਹਨਾਂ ਨੇ 30-30 ਲੀਟਰ ਉਹਨਾਂ ਨੂੰ ਇੱਥੇ ਦਿੱਤਾ ਜਾਣਾ ਅੱਜ ਡੀਜ਼ਲ, ਤਾਂ ਕਿ ਉਹ ਕਣਕ ਬੀਜ ਸਕਣ।
ਸੋ ਬਾਕੀ ਐਨਜੀਓ ਨੂੰ ਵੀ ਬੇਨਤੀ ਆ ਕਿ ਇੱਥੇ ਆਣ ਕੇ ਇਸ ਫੀਲਡ 'ਚ, ਇਸ ਖੇਤਰ 'ਚ ਆਣ ਕੇ ਮਿਹਨਤ ਕਰਕੇ ਇਹ ਲੋਕਾਂ ਦੀ ਸਾਰ ਲਈ ਜਾਵੇ। ਸਰਕਾਰਾਂ ਤੇ ਬਾਹਲਾ ਨਿਰਭਰ ਨਾ ਹੋਇਆ ਕਰੇ, ਸਰਕਾਰਾਂ ਨੇ ਜੋ ਕਰਨਾ ਕਰਨਾ। ਇਹ ਹੁਣ ਨਹੀਂ, ਇਹ 2023 ਵਿੱਚ ਵੀ ਇਹ ਇਲਾਕਾ ਪ੍ਰਭਾਵਿਤ ਹੋਇਆ ਸੀ। ਹੁਣ ਵੀ ਆ ਜਿਹੜਾ ਥੜਾ ਬਣਿਆ ਸੀ, ਦੇਖਿਆ ਵਾ ਗੁਰਦੁਆਰੇ ਦਾ, ਇੱਥੋਂ ਤੱਕ ਪਾਣੀ ਆਇਆ ਤੇ ਪਰਿਵਾਰ ਕੋਈ ਇੱਥੇ ਪੱਠਾ ਨਹੀਂ ਰਿਹਾ, ਕੋਈ ਨੀਰਾ ਨਹੀਂ ਰਿਹਾ। ਉਹਦੇ ਵਾਸਤੇ ਵੀ ਕੋਈ ਜਿਹੜੀ ਕੋਈ ਐਨਜੀਓ ਆਊਗੀ, ਮੇਰੀ ਹੱਥ ਜੋੜ ਕੇ ਬੇਨਤੀ ਵੀਰ ਦਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਇਹਨਾਂ ਇਲਾਕੇ 'ਚ ਆਓ ਤੇ ਆਣ ਕੇ ਇਹ ਸੇਵਾਵਾਂ ਨਿਭਾਓ। ਤੇ ਇਹ ਡਿਸਟ੍ਰੀਬਿਊਟ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਜਿੰਨੇ ਵੀ ਆਪਣੇ ਹੈਗੇ ਜੁੜੇ ਹੋਏ ਨੇ 13 13 ਸੰਸਥਾ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਦਾ ਜਿਹੜਾ ਦਸਵੰਧ ਵਾ ਸਹੀ ਤਰੀਕੇ ਨਾਲ ਸਿੱਧਾ ਲੱਗ ਰਿਹਾ, ਵਿੱਚ ਕੋਈ ਵਿਚੋਲਾ ਨਹੀਂ। ਭੁੱਲ ਚੁੱਕ ਦੀ ਖਿਮਾ ਜੀ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ। ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੱਧ ਤੋਂ ਵੱਧ ਜਿੰਨੀ ਕੋਈ ਸੇਵਾ ਹੋ ਸਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।